ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ। ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ ਪਾ ਲਈ।
ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਪਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ।
ਠੀਕ ਹੈ ਜੀ।
ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਪਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ। ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ ਪਾ ਲਈ।
ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਪਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ।
ਠੀਕ ਹੈ ਜੀ।
ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਪਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ। ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ ਪਾ ਲਈ।
ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਪਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ।
ਠੀਕ ਹੈ ਜੀ।
ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਪਏ ਤੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ। ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ ਪਾ ਲਈ।
ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ। ਨਾਲੇ ਮੋਟਰਸਾਈਕਲ ਧੋਣ ਤੇ ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਉਹਨੂੰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ।
ਠੀਕ ਹੈ ਜੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ। ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ ਮੋਟਰਸਾਈਕਲ ਧੋਣ ਤੇ। ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਉਹਨੂੰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ ਪਾ ਲਈ।
ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ।
ਭਾਈ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ ਫਿਰ ਨਿਆਣੇ ਨਾਲ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਫਿਰ। ਨਾਲੇ ਮੋਟਰਸਾਈਕਲ ਧੋਣ ਤੇ।
ਠੀਕ ਹੈ ਜੀ।
ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਉਹਨੂੰ ਭਾਂਜੀ ਨੇ ਫੜਨ ਲੱਗਿਆ, ਉਹਨੇ ਉਹ ਵੀ ਨਾਲ ਜੱਫੀ।
ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਇਹਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।